ਪੰਜਾਬੀਆਂ ਨੂੰ ਤੁਸੀਂ ਇਹ ਦੇਖੋ, ਪੰਜਾਬੀ ਜਿਹੜੇ ਨੇ ਉਹ ਅੱਜ ਦੀ ਡੇਟ ਦੇ ਵਿੱਚ ਜੇ ਕਿਸੇ ਬੰਦੇ ਨੇ ਇੱਕ ਦੋ ਮਰਲੇ ਦਾ ਪਲਾਟ ਵੀ ਬਣਾਉਣਾ ਆ ਤੇ ਉਹ ਪੰਜਾਬੀ ਘਰ ਦੇ ਵਿੱਚ ਮਜ਼ਦੂਰ ਲਗਾ ਕੇ ਉਹ ਇੱਟਾਂ ਚੱਕ ਕੇ ਦੂਜੀ ਮੰਜ਼ਿਲ ਤੱਕ ਲੈ ਕੇ ਜਾਂਦੇ ਨੇ। ਮੈਨੂੰ ਦੱਸੋ ਵੀ ਪੰਜਾਬੀ ਕਿਹੜਾ ਚੱਕਦਾ ਇੱਟਾਂ? ਸਾਡਾ ਪੰਜਾਬੀ ਤੇ ਦੋ ਘੰਟੇ ਮਿਹਨਤ ਨਹੀਂ ਕਰ ਸਕਦਾ। ਪੰਜਾਬੀ ਨੂੰ ਕਹੋ ਵੀ ਦੋ ਘੰਟੇ ਤਿੰਨ ਘੰਟੇ ਜਾ ਕੇ ਉੱਥੇ ਆਲੂ ਪੱਟਣੇ ਆ, ਉਹ ਦੋ ਤਿੰਨ ਘੰਟੇ ਬਾਅਦ ਹੀ ਭੱਜ ਜਾਂਦਾ ਉੱਥੋਂ। ਅਗਲਾ ਕਹਿੰਦਾ ਮੇਰੇ ਕੋਲ ਨਹੀਂ ਹੁੰਦਾ ਇਹ ਕੁਛ, ਕਿਉਂਕਿ ਇਹ ਵਿਹਲਾ ਖਾਣਾ ਗਿੱਝ ਚੁੱਕੇ ਆ। ਜੇ ਸਾਡੇ ਪੰਜਾਬੀ ਤਰੀਕੇ ਨਾਲ ਕੰਮ ਕਰਦੇ ਫਿਰ ਤਾਂ ਆਪਾਂ ਨੂੰ ਪ੍ਰਵਾਸੀਆਂ ਦੀ ਲੋੜ ਹੀ ਨਹੀਂ ਸੀ। ਦੇਖੋ, ਪੰਜਾਬ ਦੇ ਵਿੱਚ ਅੱਜ ਅਗਰ ਪੰਜਾਬ ਦੇ ਲੋਕ ਕੋਈ ਇੰਡਸਟਰੀ ਚਲਾ ਰਿਹਾ, ਕੋਈ ਝੋਨਾ ਲਗਾ ਰਿਹਾ, ਕਿਸੇ ਨੇ ਕੋਈ ਫੈਕਟਰੀ ਲਗਾਈ ਹੋਈ ਆ, ਕਿਸੇ ਨੇ ਕੋਈ ਕੋਈ ਵੀ ਬਿਜ਼ਨਸ ਕਰਨਾ ਅੱਜ ਦੀ ਡੇਟ ਦੇ ਵਿੱਚ, ਤੇ ਉਹ ਪ੍ਰਵਾਸੀਆਂ ਤੋਂ ਬਿਨਾਂ ਜਿਹੜਾ ਬਿਜ਼ਨਸ ਆ ਉਹ ਅਧੂਰਾ ਆ, ਕਿਉਂਕਿ ਪੰਜਾਬੀ ਤੇ ਕੰਮ ਕਰਕੇ ਰਾਜੀ ਨਹੀਂ। ਸਾਡੇ ਲੋਕ ਇੱਥੋਂ ਬਾਹਰ ਜਾਂਦੇ, ਉਹ ਉੱਥੇ ਦੇ ਪ੍ਰਵਾਸੀ ਆ। ਉਹ ਜਿਹੜੇ ਯੂਪੀ ਛੱਡ ਕੇ ਪੰਜਾਬ ਆ ਗਏ, ਉਹ ਇੱਥੇ ਦੇ ਪ੍ਰਵਾਸੀ ਆ। ਬੇਸਿਕਲੀ ਜਿਹੜੇ ਲੋਕ ਇੱਥੋਂ ਪੱਚੀ ਪੱਚੀ ਲੱਖ ਰੁਪਏ ਲਾ ਕੇ ਕੈਨੇਡਾ ਗਏ, ਉਹ ਵੀ ਤਾਂ ਪ੍ਰਵਾਸੀ ਆ। ਉਹ ਕੀ ਆ? ਉਹ ਜਾ ਕੇ ਦੇਖੋ ਤੇ ਝੁੱਗੀਆਂ 'ਚ ਰਹਿ ਰਹੇ ਆ। ਕੀ ਤੁਸੀਂ ਗੱਲ ਕਰਦੇ ਹੋ ਲੱਖੇ ਸਿਧਾਣੇ ਦੀ, ਉਹਦਾ ਤਾਂ ਦਿਮਾਗੀ ਸੰਤੁਲਨ ਹੀ ਖਰਾਬ ਆ, ਕਿਉਂਕਿ ਇਹ ਜਿਹੜੇ ਐਮਐਲਏ ਐਮਪੀ ਬਣਦੇ ਆ, ਇਹ ਉਸ ਵੇਲੇ ਪੰਜਾਬੀਆਂ ਦੇ ਪ੍ਰਵਾਸੀਆਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਮਿੰਨਤਾਂ ਤਰਲੇ ਪਾਉਂਦੇ ਆ, ਉਹਨਾਂ ਦੇ ਨਾਂ ਦੇ ਨਾਅਰੇ ਲਾਉਂਦੇ ਆ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ, ਛਠ ਪੂਜਾ ਦੇ ਵਿੱਚ ਸ਼ਾਮਿਲ ਹੁੰਦੇ ਆ ਤਾਂ ਕਿ ਇਹਨਾਂ ਨੂੰ ਵੋਟਾਂ ਪੈਣ। ਜਦੋਂ ਇਹ ਲੋਕ ਉਹਨਾਂ ਕੋਲੋਂ ਵੋਟਾਂ ਲੈਂਦੇ ਆ, ਉਦੋਂ ਪ੍ਰਵਾਸੀਆਂ ਨੂੰ ਭੁੱਲ ਜਾਂਦੇ ਆ। ਦੇਖੋ, ਸੁਖਪਾਲ ਖਹਿਰੇ ਨੂੰ ਇਹ ਪੁੱਛੋ ਵੀ ਜਦੋਂ ਤੁਸੀਂ ਐਮਐਲਏ ਬਣੇ ਸੀਗੇ ਤੇ ਤੁਹਾਨੂੰ ਪੰ- ਪ੍ਰਵਾਸੀ ਦੀਆਂ ਕਿੰਨੀਆਂ ਕੁ ਵੋਟਾਂ ਪਈਆਂ ਸੀਗੀਆਂ, ਕਿੰਨੀਆਂ ਵੋਟਾਂ ਪ੍ਰਵਾਸੀ ਦੀਆਂ ਲੈ ਕੇ ਤੁਸੀਂ ਅੱਜ ਦੇ ਰੇਟ 'ਚ ਜਦੋਂ ਐਮਐਲਏ ਬਣੇ ਸੀਗੇ।
ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਇੱਕ ਮੁੱਦਾ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਭਖਿਆ ਹੋਇਆ ਹੈ ਕਿ ਬਈ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢਿਆ ਜਾਵੇ। ਇਸ ਮੁੱਦੇ ਨੂੰ ਲੈ ਕੇ ਵੱਖ-ਵੱਖ ਲੀਡਰ ਵੀ ਬੋਲਦੇ ਹੋਏ ਹੁਣ ਨਜ਼ਰ ਆ ਰਹੇ ਨੇ, ਚਾਹੇ ਉਹ ਸੁਖਪਾਲ ਖਹਿਰਾ ਹੋਣ, ਚਾਹੇ ਹੋਰ ਪੰਜਾਬ ਦੇ ਉਹ ਨੌਜਵਾਨ ਜੋ ਕਹਿੰਦੇ ਨੇ ਕਿ ਵੀ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ, ਪਰ ਹੁਣ ਉਹਨਾਂ ਦਾ ਇਹ ਨਾਅਰਾ ਹੈ ਕਿ ਵੀ ਪੰਜਾਬ ਨੂੰ ਜਿਹੜੇ ਪ੍ਰਵਾਸੀ ਨੇ ਉਹਨਾਂ ਤੋਂ ਮੁਕਤ ਕਰਨਾ ਹੈ। ਤਾਂ ਇਹ ਨਾਅਰਾ ਕਿੱਥੇ ਤੱਕ ਵਾਜਬ ਹੈ, ਇਸ ਨਾਅਰੇ ਦੇ ਮਗਰ ਕਿਸ ਦੀ ਸਾਜ਼ਿਸ਼ ਹੈ, ਉਸ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ ਅਤੇ ਪੂਰੀ ਡਿਟੇਲ ਦੇ ਉੱਪਰ ਚਰਚਾ ਜ਼ਰੂਰ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ। ਪਹਿਲਾਂ ਵੀ ਤੁਹਾਨੂੰ ਇੰਟਰਵਿਊ ਜ਼ਰੂਰ ਇੱਕ ਕੀਤੀ ਸੀ ਜਿਸ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਉਹ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ਼ਾਂਤ ਸ਼ਰਮਾ ਜੋ ਕਿ Shivsena ਆਗੂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੁਣ ਮੁੱਦਾ ਇਹ ਚੱਲ ਰਿਹਾ ਕਿ ਵੀ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਇਹ ਨਾਅਰਾ ਹੁਣ ਲੱਗਣ ਲੱਗ ਪਿਆ ਹੈ। ਇਸ ਨਾਅਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਨਾਅਰਾ ਸਹੀ ਲੱਗ ਰਿਹਾ ਹੈ?
ਜੈ ਸ਼ੰਕਰ, ਜੈ ਮਾਤਾ ਦੀ। ਦੇਖੋ, ਪੰਜਾਬ ਦੇ ਵਿੱਚ ਪ੍ਰਵਾਸੀਆਂ ਬਾਰੇ ਇਹੋ ਜਿਹੀ ਟਿੱਪਣੀ ਕਰਨੀ ਔਰ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢਣ ਦੀ ਗੱਲ ਕਰਨੀ, ਇਹ ਪੰਜਾਬ ਲਈ, ਦੇਖੋ, ਪੰਜਾਬ ਦੇ ਵਿੱਚ ਅੱਜ ਅਗਰ ਪੰਜਾਬ ਦੇ ਲੋਕ ਕੋਈ ਇੰਡਸਟਰੀ ਚਲਾ ਰਿਹਾ, ਕੋਈ ਝੋਨਾ ਲਗਾ ਰਿਹਾ, ਕਿਸੇ ਨੇ ਕੋਈ ਫੈਕਟਰੀ ਲਗਾਈ ਹੋਈ ਆ, ਕਿਸੇ ਨੇ ਕੋਈ ਕੋਈ ਵੀ ਬਿਜ਼ਨਸ ਕਰਨਾ ਅੱਜ ਦੀ ਡੇਟ ਦੇ ਵਿੱਚ, ਤੇ ਉਹ ਪ੍ਰਵਾਸੀਆਂ ਤੋਂ ਬਿਨਾਂ ਜਿਹੜਾ ਬਿਜ਼ਨਸ ਆ ਉਹ ਅਧੂਰਾ ਆ, ਕਿਉਂਕਿ ਪੰਜਾਬੀ ਤੇ ਕੰਮ ਕਰਕੇ ਰਾਜੀ ਨਹੀਂ। ਪੰਜਾਬੀਆਂ ਨੂੰ ਤੁਸੀਂ ਇਹ ਦੇਖੋ, ਪੰਜਾਬੀ ਜਿਹੜੇ ਨੇ ਉਹ ਅੱਜ ਦੀ ਡੇਟ ਦੇ ਵਿੱਚ ਜੇ ਕਿਸੇ ਬੰਦੇ ਨੇ ਇੱਕ ਦੋ ਮਰਲੇ ਦਾ ਪਲਾਟ ਵੀ ਬਣਾਉਣਾ ਆ ਤੇ ਉਹ ਪੰਜਾਬੀ ਘਰ ਦੇ ਵਿੱਚ ਮਜ਼ਦੂਰ ਲਗਾ ਕੇ ਉਹ ਇੱਟਾਂ ਚੱਕ ਕੇ ਦੂਜੀ ਮੰਜ਼ਿਲ ਤੱਕ ਲੈ ਕੇ ਜਾਂਦੇ ਨੇ। ਮੈਨੂੰ ਦੱਸੋ ਵੀ ਪੰਜਾਬੀ ਕਿਹੜਾ ਚੱਕਦਾ ਇੱਟਾਂ? ਪੰਜਾਬ 'ਚ ਜੇ ਪ੍ਰਵਾਸੀ ਨਾ ਹੋਣ ਤੇ ਸ਼ਾਇਦ ਪੰਜਾਬ ਦੇ ਜਿਹੜੇ ਹਾਲਾਤ ਨੇ, ਉਹ ਜਿਹੜੇ ਪੰਜਾਬ 'ਚ ਕਾਰੋਬਾਰ ਇਸ ਵੇਲੇ ਲੋਕੀ ਕਰ ਰਹੇ ਨੇ, ਉਹ ਮੇਰੇ ਹਿਸਾਬ ਨਾਲ ਅੱਧੇ ਕਾਰੋਬਾਰ ਬੰਦ ਹੋਣ ਤੇ ਆ ਜਾਣਗੇ। ਕਿਉਂਕਿ ਪਿੱਛੇ ਜਦੋਂ ਕਰੋਨਾ ਆਇਆ, ਤੁਸੀਂ ਦੇਖਿਆ ਵੀ ਪੰਜਾਬ ਦੇ ਵਿੱਚੋਂ ਤਕਰੀਬਨ ਤਕਰੀਬਨ ਨੱਬੇ ਪਰਸੈਂਟ ਪ੍ਰਵਾਸੀ ਜਿਹੜਾ ਪੰਜਾਬ ਛੱਡ ਗਿਆ ਸੀ ਔਰ ਲੋਕਾਂ ਦੇ ਕਾਰੋਬਾਰ ਜਿਹੜੇ ਸੀਗੇ ਬਿਲਕੁਲ ਉਸ ਵੇਲੇ ਠੱਪ ਹੋ ਗਏ। ਹੌਲੀ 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 ਇਹ ਚੀਜ਼ ਜਿਹੜੀ ਆ ਇਹ ਲੋਕਾਂ ਨੂੰ ਸਮਝ ਆਣੀ ਸ਼ੁਰੂ ਹੋਈ ਕਿ ਸਾਡਾ ਪ੍ਰਵਾਸੀਆਂ ਬਿਨਾਂ ਗੁਜ਼ਾਰਾ ਨਹੀਂ। ਬਾਕੀ ਤੁਸੀਂ ਗੱਲ ਕਰਦੇ ਹੋ ਲੱਖੇ ਸਿਧਾਣੇ ਦੀ, ਉਹਦਾ ਤਾਂ ਦਿਮਾਗੀ ਸੰਤੁਲਨ ਹੀ ਖਰਾਬ ਆ, ਕਿਉਂਕਿ ਇਹ ਜਿਹੜੇ ਐਮ ਐਲ ਏ ਐਮ ਪੀ ਬੰਦੇ ਆ, ਇਹ ਉਸ ਵੇਲੇ ਪੰਜਾਬੀਆਂ ਦੇ ਪ੍ਰਵਾਸੀਆਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਮਿੰਨਤਾਂ ਤਰਲੇ ਪਾਉਂਦੇ ਆ, ਉਹਨਾਂ ਦੇ ਨਾਂ ਦੇ ਨਾਅਰੇ ਲਾਉਂਦੇ ਆ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ, ਛਠ ਪੂਜਾ ਦੇ ਵਿੱਚ ਸ਼ਾਮਿਲ ਹੁੰਦੇ ਆ ਤਾਂ ਕਿ ਇਹਨਾਂ ਨੂੰ ਵੋਟਾਂ ਪੈਣ। ਜਦੋਂ ਇਹ ਲੋਕ ਉਹਨਾਂ ਕੋਲੋਂ ਵੋਟਾਂ ਲੈਂਦੇ, ਉਦੋਂ ਪ੍ਰਵਾਸੀਆਂ ਨੂੰ ਭੁੱਲ ਜਾਂਦੇ ਆ। ਅੱਜ ਦੀ ਡੇਟ ਦੇ ਵਿੱਚ ਤੁਸੀਂ ਇਹ ਬਸਤੀਆਂ ਇਲਾਕੇ ਦੇ ਵਿੱਚ ਚੱਲ ਜਾਓ, ਮੇਰੇ ਹਿਸਾਬ ਨਾਲ ਕਿੰਨੀ ਆਬਾਦੀ ਜਿਹੜੀ ਪ੍ਰਵਾਸੀਆਂ ਦੀ ਹੋ ਚੁੱਕੀ ਆ। ਰਾਜਨਗਰ ਤੋਂ ਅੱਗੇ ਸਾਰਾ ਪ੍ਰਵਾਸੀ ਏਰੀਆ। ਉਸ ਜਗ੍ਹਾ ਤੋਂ ਇਲੈਕਸ਼ਨ ਕੋਈ ਜਿੱਤ ਕੇ ਕੱਲ੍ਹ ਨੂੰ ਕਹੇ ਜੀ ਪ੍ਰਵਾਸੀ ਨੂੰ ਬਾਹਰ ਕੱਢ ਦਿਓ, ਪੰਜਾਬ ਦੇ ਵਿੱਚ ਪ੍ਰਵਾਸੀ ਰਹਿਣੇ ਨਹੀਂ ਚਾਹੀਦੇ, ਤੇ ਉਹਨਾਂ ਦਾ ਦਿਮਾਗੀ ਸੰਤੁਲਨ ਖਰਾਬ ਆ। ਬਾਕੀ ਲੱਖਾ ਸਿਧਾਣਾ ਤਾਂ ਵੈਸੇ ਹੀ ਦਮ- ਉਹ ਤਾਂ ਸਵੇਰੇ ਉੱਠ ਕੇ ਪਤਾ ਨਹੀਂ ਕੀ ਖਾਂਦਾ ਕੀ ਨਹੀਂ ਖਾਂਦਾ, ਉਹਦਾ ਦਾ ਦਿਮਾਗੀ ਸੰਤੁਲਨ ਉਹਦੇ ਖਰਾਬ ਚੱਲਦਾ। ਉਹ ਕਦੇ ਕੁਝ ਬੋਲਦਾ, ਕਦੇ ਕੁਝ ਬੋਲਦਾ, ਠੀਕ ਹੈ ਨਾ? ਉਹ ਤਾਂ ਆਏ ਦਿਨ ਕੋਈ ਨਾ ਕੋਈ ਜਾਣ ਬੁੱਝ ਕੇ ਮੀਡੀਆ ਦੇ ਵਿੱਚ ਪ੍ਰਸ਼ਾਸਨ ਦੇ ਮੂਹਰੇ ਆਪਣਾ ਇੱਕ ਹਾਈਲਾਈਟਡ ਹੋਣ ਲਈ ਕੋਈ ਨਾ ਕੋਈ ਬਿਆਨ ਸਵੇਰੇ ਉੱਠ ਕੇ ਉਹਨੇ ਦੇਣਾ ਹੀ ਹੁੰਦਾ। ਪਰ ਲੱਖੇ ਸਿਧਾਣੇ ਦੀ ਇਸ ਬਿਆਨਬਾਜ਼ੀ ਤੇ ਮੈਂ ਕਹਿੰਦਾ ਪ੍ਰਵਾਸੀਆਂ ਨੂੰ ਬਿਲਕੁਲ ਇਗਨੋਰ ਕਰਨਾ ਚਾਹੀਦਾ, ਕਿਉਂਕਿ ਜੀ ਇਹੋ ਜਿਹੇ ਜਿਹੜੇ ਆ ਖੋਤੀ, ਇਹਨਾਂ ਨੂੰ ਇਗਨੋਰ ਕਰੋ ਜ਼ਿਆਦਾ ਵਧੀਆ।
ਅੱਛਾ, ਲੱਖੇ ਸਿਧਾਣੇ ਤੱਕ ਦੀ ਗੱਲ ਬਹੁਤ ਅ, ਚਲੋ ਮੈਂ ਮੰਨਦਾ ਹੈਗਾ ਮੈਂ ਜਾਂ ਫਿਰ ਲੋਕ ਮੰਨਦੇ ਨੇ, ਬਟ ਜਿਸ ਜਗ੍ਹਾ ਦੇ ਉੱਪਰ ਸੁਖਪਾਲ ਸਿੰਘ ਖਹਿਰਾ ਹੋਰੀ ਵਰਗੇ ਵੱਡੇ ਲੀਡਰ ਜਦੋਂ ਇੱਦਾਂ ਦੇ ਮੁੱਦੇ ਦੇ ਉੱਪਰ ਬੋਲਦੇ ਨੇ ਅਤੇ ਕਹਿੰਦੇ ਨੇ ਕਿ ਵੀ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਚਾਹੀਦਾ ਹੈਗਾ ਹੈ, ਉਦੋਂ ਗੱਲ ਕਿਸ ਜਗ੍ਹਾ ਦੇ ਉੱਪਰ ਜਿਹੜੀ ਹੈ ਉਹ ਆ ਕੇ ਰੁਕਦੀ ਹੈਗੀ ਹੈ ਤੇ ਜਿਸ ਤਰੀਕੇ ਦੇ ਨਾਲ ਇਸ ਵਕਤ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਹੈਗਾ ਹੈ, ਉਹ ਕਿੱਧਰ ਵੱਲ ਨੂੰ ਜਾ ਰਿਹਾ ਹੈ?
ਦੇਖੋ, ਸੁਖਪਾਲ ਖਹਿਰੇ ਨੂੰ ਇਹ ਪੁੱਛੋ ਵੀ ਜਦੋਂ ਤੁਸੀਂ ਐਮਐਲਏ ਬਣੇ ਸੀਗੇ ਤੇ ਤੁਹਾਨੂੰ ਪੰ- ਪ੍ਰਵਾਸੀ ਦੀਆਂ ਕਿੰਨੀਆਂ ਕੁ ਵੋਟਾਂ ਪਈਆਂ ਸੀਗੀਆਂ?
ਕਿੰਨੀਆਂ ਵੋਟਾਂ ਪ੍ਰਵਾਸੀ ਦੀਆਂ ਲੈ ਕੇ ਤੁਸੀਂ ਅੱਜ ਦੇ ਰੇਟ 'ਚ ਜਦੋਂ ਐਮ ਐਲ ਏ ਬਣੇ ਸੀਗੇ। ਅੱਜ ਆਪਾਂ ਉਹਨਾਂ ਪ੍ਰਵਾਸੀਆਂ ਬਾਰੇ ਗੱਲ ਕਰੀਏ, ਤੁਸੀਂ ਇਹ ਦੇਖੋ ਵੀ ਪ੍ਰਵਾਸੀ ਅਗਰ ਕੰਮ ਕਰ ਰਹੇ ਆ, ਪ੍ਰਵਾਸੀ ਦੀਆਂ ਘਰ ਵਾਲੀਆਂ ਕੰਮ ਕਰ ਰਹੀਆਂ, ਤੇ ਆਪਾਂ ਲੋਕ ਪ੍ਰਾਪਰਟੀ ਵੀ ਬਣਾ ਰਹੇ ਆ, ਫੈਕਟਰੀਆਂ ਵੀ ਚਲਾ ਰਹੇ ਆ, ਝੋਨਾ ਵੀ ਲਾ ਰਹੇ ਆ। ਅੱਜ ਅਗਰ ਪ੍ਰਵਾਸੀ ਜਿਹੜੀਆਂ ਟ੍ਰੇਨਾਂ ਆਉਂਦੀਆਂ ਨੇ, ਕਿਉਂ ਜਾ ਕੇ ਫਿਰ ਪੰਜਾਬੀ ਉੱਥੇ ਬੱਸ ਰੇਲਵੇ ਸਟੇਸ਼ਨ ਤੇ ਖੜੇ ਹੋ ਜਾਂਦੇ ਗੱਡੀਆਂ ਲਾ ਕੇ ਕਿ ਪ੍ਰਵਾਸੀ ਆਣਗੇ ਤੇ ਅਸੀਂ ਇਹਨਾਂ ਨੂੰ ਗੱਡੀ 'ਚ ਬਿਠਾ ਕੇ ਲੈ ਕੇ ਜਾਵਾਂਗੇ। ਸਵੇਰੇ ਸਵੇਰੇ ਤੁਸੀਂ ਆ ਮੁਹੱਲਿਆਂ ਦੇ ਵਿੱਚ ਦੇਖੋ, ਬਸਤੀਆਂ ਇਲਾਕਾ ਲੈ ਲਓ ਜਾਂ ਕੋਈ ਇਲਾਕਾ ਲੈ ਲਓ, ਉੱਥੇ ਟਰਾਲੀਆਂ ਭੇਜੀਆਂ ਹੁੰਦੀਆਂ ਕਿਸਾਨਾਂ ਨੇ। ਕਿਉਂ ਭੇਜਦੇ ਟਰਾਲੀਆਂ? ਕਿਉਂਕਿ ਇਹ ਪ੍ਰਵਾਸੀ ਲੋਕ ਹੀ ਉਹ ਮਿਹਨਤ ਕਰ ਸਕਦੇ ਆ ਅੱਠ ਅੱਠ ਘੰਟੇ, ਦਸ ਦਸ ਘੰਟੇ। ਸਾਡਾ ਪੰਜਾਬੀ ਤੇ ਦੋ ਘੰਟੇ ਮਿਹਨਤ ਨਹੀਂ ਕਰ ਸਕਦਾ। ਪੰਜਾਬੀ ਨੂੰ ਕਹੋ ਵੀ ਦੋ ਘੰਟੇ ਤਿੰਨ ਘੰਟੇ ਜਾ ਕੇ ਉੱਥੇ ਆਲੂ ਪਟਣੇ ਆ, ਉਹ ਦੋ ਤਿੰਨ ਘੰਟੇ ਬਾਅਦ ਹੀ ਭੱਜ ਜਾਂਦਾ ਉੱਥੋਂ। ਅਗਲਾ ਕਹਿੰਦਾ ਮੇਰੇ ਕੋਲ ਨਹੀਂ ਹੁੰਦਾ ਇਹ ਕੁਛ, ਕਿਉਂਕਿ ਇਹ ਵਿਹਲਾ ਖਾਣਾ ਗਿੱਝ ਚੁੱਕੇ ਆ। ਜੇ ਸਾਡੇ ਪੰਜਾਬੀ ਤਰੀਕੇ ਨਾਲ ਕੰਮ ਕਰਦੇ ਫਿਰ ਤਾਂ ਆਪਾਂ ਨੂੰ ਪ੍ਰਵਾਸੀਆਂ ਦੀ ਲੋੜ ਹੀ ਨਹੀਂ ਸੀ। ਜੇ ਪ੍ਰਵਾਸੀ ਹੁਣ ਅਸੀਂ ਇੱਕ ਚੀਜ਼ ਸੋਚਦੇ ਆ, ਸਾਡੇ ਲੋਕ ਇੱਥੋਂ ਬਾਹਰ ਜਾਂਦੇ, ਉੱਥੇ ਦੇ ਪ੍ਰਵਾਸੀ ਆ। ਉਹ ਜਿਹੜੇ ਯੂਪੀ ਛੱਡ ਕੇ ਪੰਜਾਬ ਆ ਗਏ, ਉਹ ਇੱਥੇ ਦੇ ਪ੍ਰਵਾਸੀ ਆ। ਬੇਸਿਕਲੀ ਜਿਹੜੇ ਲੋਕ ਇੱਥੋਂ ਪੱਚੀ ਪੱਚੀ ਲੱਖ ਰੁਪਏ ਲਾ ਕੇ ਕੈਨੇਡਾ ਗਏ, ਉਹ ਵੀ ਤਾਂ ਪ੍ਰਵਾਸੀ ਆ। ਉਹ ਕੀ ਆ? ਉਹ ਜਾ ਕੇ ਦੇਖੋ ਤੇ ਝੁੱਗੀਆਂ 'ਚ ਰਹਿ ਰਹੇ ਆ। ਉੱਥੇ ਕੰਮ ਕੀ ਕਰ ਰਿਹਾ? ਉਹ ਭੈਣ ਚੋ ਕੋ ਪਲੇਟਾਂ ਧੋ ਰਿਹਾ, ਕੋਈ ਫਲੱਸ਼ਾਂ ਸਾਫ਼ ਕਰ ਰਿਹਾ, ਕੋਈ ਆਲੂ ਪੱਟ ਰਿਹਾ, ਕੋਈ ਕੁੜੀ ਆਵਾ ਕੁਛ ਕਰ ਰਿਹਾ। ਬੇਸਿਕਲੀ ਆਪਾਂ ਪੰਜਾਬੀ ਪ੍ਰਵਾਸੀਆਂ ਨੂੰ ਮਾੜਾ ਕਹਿੰਦੇ ਆ, ਚਾਹੇ ਐਮ ਐਲ ਏ ਹੋ ਗਿਆ, ਚਾਹੇ ਉਹ ਖੋਤੀ ਜਿਹੜਾ ਜਿਹੜਾ ਤੁਸੀਂ ਨਾਂ ਲਿਆ ਲੱਖਾ ਸਿਧਾਣਾ, ਇਹ ਲੋਕ ਜਿਹੜੇ ਨੇ ਇਹ ਜਾਣ ਬੁੱਝ ਕੇ ਜਾਣ ਬੁੱਝ ਕੇ ਪਬਲਿਕ ਸਟੰਟ ਲੈਣ ਲਈ, ਮੀਡੀਆ ਦੇ ਵਿੱਚ ਆਉਣ ਲਈ ਪ੍ਰਵਾਸੀਆਂ ਦੇ ਖਿਲਾਫ ਬੋਲਦੇ ਨੇ। ਫਿਰ ਜਿਹੜੇ ਆਪਣੇ ਇੱਥੋਂ ਭਰਾ ਕੈਨੇਡਾ ਅਮਰੀਕਾ ਭੇਜੇ ਹੋਏ ਨੇ, ਉਹ ਵੀ ਤਾਂ ਪ੍ਰਵਾਸੀ ਨੇ। ਉਹ ਕੀ ਨੇ? ਉਹਨਾਂ ਨੂੰ ਵੀ ਤੇ ਉੱਥੇ ਟਰਾਲੀਆਂ ਲੈਣ ਆਉਂਦੀਆਂ ਨੇ, ਉਹਨਾਂ ਨੂੰ ਵੀ ਤੇ ਉੱਥੇ ਬੱਸਾਂ ਲੈਣ ਆਉਂਦੀਆਂ ਨੇ ਜਦੋਂ ਕੰਮ ਤੇ ਜਾਂਦੇ ਨੇ, ਤੇ ਉਹੀ ਹਾਲਾਤ ਇੱਥੇ ਨੇ। ਤੇ ਫਿਰ ਆਪਾਂ ਇਹ ਸੋਚੀਏ ਵੀ ਫਿਰ ਉਹਨਾਂ ਨੂੰ ਵੀ ਜਿਹੜੇ ਬਾਹਰ ਗਏ ਨੇ, ਜੇ ਕੱਲ ਨੂੰ ਉਹਨਾਂ ਨੂੰ ਵੀ ਕਹਿਣ ਜੀ ਤੁਸੀਂ ਵੀ ਪ੍ਰਵਾਸੀ ਜਿਹੜੇ ਬਾਹਰ ਜਾਓ, ਫਿਰ ਕੀ ਬਣੂਗਾ ਦੱਸ ਦਿਓ। ਵੀ ਫਿਰ ਕਿਸੇ ਨੇ ਕਹਿਣਾ ਜੀ ਮੈਂ ਰਜਿਸਟਰੀ ਰੱਖ ਕੇ ਪੈਸੇ ਭੇਜੇ ਸੀਗੇ, ਕੈਨੇਡਾ ਭੇਜਿਆ ਸੀ ਮੁੰਡਾ, ਮੈਂ ਅਮਰੀਕਾ ਭੇਜਿਆ ਸੀ, ਮੈਂ ਯੂਕੇ ਭੇਜਿਆ ਸੀ। ਅੱਜ ਦੀ ਡੇਟ ਦੇ ਵਿੱਚ ਜੇ ਪੰਜਾਬੀ ਕੰਮ ਕਰਨ ਵਾਲੇ ਹੋਣ ਤੇ ਆਪਣਾ ਦੇਸ਼ ਛੱਡ ਕੇ, ਜਿਸ ਦੇਸ਼ ਦੇ ਵਿੱਚ ਆਪਾਂ ਜੰਮੇ ਪਲੇ, ਉਹ ਦੇਸ਼ ਛੱਡ ਕੇ ਆਪਾਂ ਬਾਹਰ ਕਿਉਂ ਜਾਈਏ? ਆਪਾਂ ਪੱਚੀ ਪੱਚੀ ਲੱਖ, ਪੰਤਾਲੀ ਪੰਤਾਲੀ, ਪੰਜਾਹ ਪੰਜਾਹ ਲੱਖ ਲਾ ਕੇ ਡੌਂਕੀਆਂ ਕਰਕੇ ਬਾਹਰ ਜਾਣ ਡਏ ਆ। ਦੋ ਦੋ ਮਹੀਨੇ ਹੀ ਜੰਗਲਾਂ ਦੇ ਵਿੱਚ ਕੱਟਦੇ ਆ, ਪੱਤੇ ਖਾ ਕੇ ਗੁਜ਼ਾਰਾ ਕਰਦੇ ਆ। ਉਦੋਂ ਫਿਰ ਵੀਡੀਓ ਪਾਉਂਦੇ ਹੋ ਫੋਨ ਦੇ ਉੱਤੇ ਕਿ ਸਾਡੇ ਨਾਲ ਆਹ ਹਾਲਾਤ ਹੋਣ ਡਿਆ। ਫਿਰ ਆਪਣੇ ਦੇਸ਼ 'ਚ ਕੰਮ ਕਰੋ। ਜਿਹੜਾ ਪੱਚੀ ਲੱਖ, ਪੰਤਾਲੀ ਲੱਖ, ਪੰਜਾਹ ਲੱਖ ਲਾਣਾ ਆ, ਉਹਦਾ ਕਾਰੋਬਾਰ ਇੱਥੇ ਖੋਲੋ ਕੋਈ। ਪੰਜਾਬ ਦੇ ਵਿੱਚ ਕੀ ਗੱਲ ਕਾਰੋਬਾਰ ਹੈ ਨਹੀਂ? ਲੋਕਾਂ ਦੇ ਦਾਦੇ ਪੜਦਾਦੇ ਜਿਹੜੇ ਪੁਰਾਣੇ ਲੋਕਾਂ ਦੇ ਕੰਮ ਚੱਲਦੇ ਆ ਰਹੇ ਆ। ਅੱਜ ਦੀ ਡੇਟ ਦੇ ਵਿੱਚ ਦੁਕਾਨਾਂ ਇੰਨੀਆਂ ਇੰਨੀਆਂ ਬਣੀਆਂ ਹੋਈਆਂ, ਇੰਨਾ ਇੰਨਾ ਕਾਰੋਬਾਰ ਆ। ਜੇ ਲੋਕਾਂ ਨੇ ਸੰਭਾਲਿਆ ਤਾਂ ਕਾਰੋਬਾਰ ਚੱਲ ਰਿਹਾ ਨਾ। ਹੁਣ ਪੁਸ਼ਤੈਨੀ ਦੁਕਾਨਾਂ ਲੋਕਾਂ ਦੀਆਂ ਮੇਰੇ ਹਿਸਾਬ ਨਾਲ ਦਸ ਦਸ ਪੁਸ਼ਤਾਂ ਚੱਲਣ ਡਈਆਂ।
ਦਸ ਦਸ ਪੁਸ਼ਤਾਂ ਤੋਂ ਦੁਕਾਨਾਂ ਚੱਲਣ ਡੀਆਂ, ਸੰਭਾਲੀਆਂ ਤੇ ਕੰਮ ਕਰ ਰਹੇ ਆ ਨਾ। ਉਹ ਲੋਕਾਂ ਦੇ ਦਿਮਾਗ 'ਚ ਕੀੜਾ ਫਸ ਚੁੱਕਾ ਕਿ ਬਾਹਰ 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 ਹੈ ਕੁਝ ਵੀ ਨਹੀਂ। ਤੁਸੀਂ ਬਾਹਰ ਦੀਆਂ ਵੀਡੀਓ ਦੇਖੋ ਕਦੇ ਸੋਸ਼ਲ ਮੀਡੀਆ ਦੇ ਉੱਤੇ, ਉਹ ਰੋਡਾਂ ਦੇ ਉੱਤੇ ਟੈਂਟ ਲਾ ਕੇ ਉੱਥੇ ਲੰਮੇ ਪਏ ਹੋਏ ਨੇ ਕਿ ਗੁਰੂ ਘਰਾਂ ਦੇ ਵਿੱਚੋਂ ਉੱਥੇ ਜਾ ਕੇ ਰੋਟੀ ਦਾ ਪ੍ਰਬੰਧ ਹੁੰਦਾ ਜਾਂ ਮੰਦਰਾਂ ਦੇ ਵਿੱਚ ਜਾ ਕੇ ਰੋਟੀ ਦਾ ਪ੍ਰਬੰਧ ਹੁੰਦਾ। ਤੇ ਇਹ ਹਾਲਾਤ ਜਿਹੜੇ ਨੇ ਕਿ ਤੁਸੀਂ ਅਗਰ ਪੰਜਾਬ ਦੇ ਵਿੱਚ ਹੀ ਰਹਿ ਕੇ ਕਾਰੋਬਾਰ ਕਰੋ, ਕੰਮ ਕਰੋ, ਮਿਹਨਤ ਕਰੋ, ਉੱਥੋਂ ਤੁਸੀਂ ਬਾਹਰੋਂ ਵਿਦੇਸ਼ ਦੇ ਵਿੱਚੋਂ ਜਦੋਂ ਜਹਾਜ਼ ਤੋਂ ਉਤਰਦੇ ਹੋ ਤਾਂ ਤੁਹਾਡੀ ਭਾਸ਼ਾ ਹੀ ਚੇਂਜ ਹੋ ਜਾਂਦੀ ਹੈ, ਲੈਂਗੁਏਜ ਹੀ ਬਦਲ ਜਾਂਦੀ ਹੈ ਕਿ ਅਸੀਂ ਬਾਹਰੋਂ ਆਏ ਹਾਂ।
ਜਦੋਂ ਇਦਾਂ ਦੇ ਹਾਲਾਤ ਨੇ ਪੰਜਾਬ ਦੇ ਵਿੱਚ ਜਾਂ ਫਿਰ ਪੰਜਾਬ ਤੋਂ ਬਾਹਰ ਇਦਾਂ ਦੇ ਹਾਲਾਤ ਨੇ, ਫਿਰ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਬਣਾਉਣਾ ਜਾਂ ਫਿਰ ਇਸ ਤਰੀਕੇ ਦਾ ਮੁੱਦਾ ਚਲਾਉਣਾ ਉਹ ਕਿੱਥੇ ਤੱਕ ਵਾਜਬ ਹੈ, ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਇਸ ਦੇ ਪਿੱਛੇ ਵੀ ਕੋਈ ਨਾ ਕੋਈ ਸਾਜ਼ਿਸ਼ ਜਿਹੜੀ ਹੈ ਉਹ ਹੋ ਸਕਦੀ ਹੈ?
ਮੈਂ ਕਹਿੰਦਾ ਦੇਖੋ, ਸਰਕਾਰ ਜਿਹੜੀ ਬਣੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਉਹਨੂੰ ਤਿੰਨ ਸਾਲ ਹੋ ਗਏ ਹੋਂਦ 'ਚ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਤਿੰਨ ਸਾਲਾਂ ਦੇ ਵਿੱਚ ਤਿੰਨ ਸਾਲਾਂ ਦੇ ਵਿੱਚ ਉਹਨਾਂ ਨੇ ਅਗਰ ਅੱਜ ਵੋਟਾਂ ਲਈਆਂ, ਵੋਟਾਂ ਲੈ ਕੇ ਇੱਥੇ ਪਹੁੰਚੇ ਆ। ਜੇ ਪ੍ਰਵਾਸੀਆਂ ਦੀਆਂ ਵੋਟਾਂ ਲਈਆਂ, ਪ੍ਰਵਾਸੀਆਂ ਦੀ ਵੋਟਾਂ ਲੈ ਕੇ ਹੀ ਇੱਥੇ ਪਹੁੰਚੇ ਆ। ਤੇ ਆਪਾਂ ਜੇ ਸੋਚੀਏ ਵੀ ਵੋਟਾਂ ਲੈ ਕੇ ਆਪਾਂ ਉਹਨਾਂ ਪ੍ਰਵਾਸੀਆਂ ਬਾਰੇ ਮਾੜਾ ਚੰਗਾ ਬੋਲੀਏ, ਉਹਨਾਂ ਨੂੰ ਪੰਜਾਬ ਤੋਂ ਬਾਹਰ ਕੱਢਣ ਦੀ ਗੱਲ ਕਰੀਏ, ਅੱਜ ਕਿੰਨੇ ਪ੍ਰਵਾਸੀਆਂ ਦੀਆਂ ਵੋਟਾਂ ਬਣੀਆਂ? ਤੁਸੀਂ ਵੋਟਾਂ ਚੈੱਕ ਕਰਾਓ ਕਿ ਕਿੰਨੇ ਪ੍ਰਵਾਸੀਆਂ ਦੀਆਂ ਜਿਹੜੀਆਂ ਵੋਟਾਂ ਬਣ ਚੁੱਕੀਆਂ ਹੋਈਆਂ। ਉਹਨਾਂ ਨੇ ਪੱਕੇ ਘਰ ਬਣਾ ਲਏ ਹੋਏ ਆ, ਆਪਣੇ ਕਾਰੋਬਾਰ ਖੋਲ ਰਹੇ ਹੋਏ ਆ, ਲੱਕੜ ਦਾ ਕੰਮ, ਪੱਥਰ ਦਾ ਕੰਮ, ਟਾਇਲ ਦਾ ਕੰਮ, ਕਿਚਨ ਬਾਥਰੂਮ ਦਾ ਕੰਮ, ਮਿਸਤਰੀ ਦਾ ਕੰਮ, ਸਾਰੇ ਕੌਣ ਕਰ ਰਹੇ ਆ? ਪ੍ਰਵਾਸੀ ਕਰ ਰਹੇ ਆ। ਪ੍ਰਵਾਸੀਆਂ ਕੋ ਹੁਨਰ ਆ, ਪ੍ਰਵਾਸੀ ਮਿਹਨਤ ਕਰਦੇ ਆ। ਇੱਕ ਪਰਿਵਾਰ ਦੇ ਵਿੱਚ ਮੰਨ ਲਓ ਜੇ ਚਾਰ ਜੀ ਆ ਤੇ ਚਾਰੇ ਜੀ ਸਵੇਰੇ ਰੋਟੀ ਦਾ ਟਿਫਨ ਲੈ ਕੇ ਤੇ ਕੰਮ ਤੇ ਜਾਂਦੇ ਆ, ਰੋਟੀ ਦਾ ਟਿਫਨ ਲੈ ਕੇ ਕੰਮ ਤੇ ਜਾਂਦੇ ਆ। ਉਹ ਇਹ ਨਹੀਂ ਸੋਚਦੇ ਵੀ ਚਾਰਾਂ ਦੇ ਵਿੱਚੋਂ ਇੱਕ ਜਾਵੇ। ਸਾਡੇ ਤੇ ਪ੍ਰਵਾਸੀ ਪੰਜਾਬੀ ਜਿਹੜੇ ਨੇ ਉਹ ਤਾਂ ਇਹ ਚਾਹੁੰਦੇ ਨੇ ਵੀ ਇੱਕ ਬੰਦਾ ਹੀ ਕੰਮ ਕਰੀ ਜਾਏ, ਬਾਕੀ ਆਰਾਮ ਨਾਲ ਘਰ ਸਰਾਣੇ ਤੇ ਸਿਰ ਰੱਖ ਕੇ ਸੁੱਤੇ ਰਹਿਣ। ਪਰ ਉਹ ਬੰਦੇ ਇੱਕ ਘਰ ਦੇ ਜੇ ਚਾਰ ਜੀ, ਜੇ ਮੰਨ ਲਾ ਇੱਕ ਮਾਂ ਪਿਓ ਦੇ ਨਾਲ ਚਾਰ ਉਹਦੇ ਬੇਟੇ ਨੇ ਨਾ, ਤੇ ਉਹ ਚਾਰੇ ਹੀ ਕੰਮ ਕਰਦੇ ਨੇ, ਭਾਵੇਂ ਦਿਹਾੜੀ ਉਹਨਾਂ ਨੂੰ ਛੇ ਸੌ ਹੀ ਮਿਲਦੀ ਆ, ਪਰ ਫਿਰ ਵੀ ਅਗਲੇ ਦਿਹਾੜੀ ਟੱਪਾ ਕਰਕੇ ਆਪਣਾ ਰੁਜ਼ਗਾਰ ਚਲਾ ਰਹੇ ਆ, ਆਪਣਾ ਪੇਟ ਪਾਲ ਰਹੇ ਆ। ਔਰ ਜਦੋਂ ਵੀ ਪੰਜਾਬ ਦੇ ਵਿੱਚੋਂ ਜਾਂਦੇ ਆ ਤੇ ਸਮਝ ਲਓ ਵੀ ਇੱਕ ਉਹਨਾਂ ਜਿੱਦਾਂ ਹੁਣ ਸਾਡੇ ਲੋਕ ਵਿਦੇਸ਼ ਤੋਂ ਇੱਥੇ ਆਉਂਦੇ, ਉਦਾਂ ਹੀ ਉਹ ਵੀ ਇੱਥੋਂ ਪੰਜਾਬ ਤੋਂ ਇੱਦਾਂ ਹੀ ਜਾਂਦੇ ਆ ਕਿ ਉਹਨਾਂ ਲਈ ਇਹ ਵੀ ਬਾਹਰ ਹੀ ਆ। ਪ੍ਰਵਾਸੀਆਂ ਲਈ ਇਹ ਕੈਨੇਡਾ, ਅਮਰੀਕਾ, ਯੂਕੇ ਹੀ ਆ, ਠੀਕ ਹੈ ਨਾ? ਜੋ ਸਾਡੇ ਲੋਕਾਂ ਲਈ ਕੈਨੇਡਾ, ਅਮਰੀਕਾ, ਯੂਕੇ ਉੱਥੇ ਆ, ਉਹ ਪ੍ਰਵਾਸੀਆਂ ਲਈ ਇਹ ਕੈਨੇਡਾ, ਅਮਰੀਕਾ, ਯੂਕੇ ਆ।
ਬਸ ਅੱਛਾ ਮੇਰੇ ਦੋ।